ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, ਪਿੱਛੇ ਜਿਹੇ ਮੈਂ ਦੋ ਵੀਡੀਓ ਪਾਈਆਂ ਸੀ ਕਿ ਮੈਂ ਨਿਰੰਕਾਰੀ ਮਿਸ਼ਨ ਕਿਉਂ ਛੱਡਿਆ। ਕਈ ਨਿਰੰਕਾਰੀਆਂ ਦੇ ਤੇ ਕਈ ਹੋਰ ਯਾਰ ਦੋਸਤ ਮਿੱਤਰਾਂ ਦੇ ਫੋਨ ਆਏ ਕਿ ਤੁਸੀਂ ਸਰਵਿਸ ਦਾ ਜੋ ਬਾਹਰ ਕੀਤਾ, ਉਹਦਾ ਜ਼ਿਕਰ ਬਾਅਦ ਚ ਕਰਿਓ, ਪਹਿਲਾਂ ਇਹ ਦੱਸੋ ਕਿ ਜਦ ਤੁਸੀਂ ਪੰਜਾਬ ਦੇ ਵਿੱਚ ਆਏ, ਤੁਹਾਨੂੰ ਨਿਰੰਕਾਰੀ ਮਿਸ਼ਨ ਕਿਉਂ ਛੱਡਣਾ ਪਿਆ? ਮੈਂ ਬੇਨਤੀ ਕਰਨ ਲੱਗਿਆ ਹਾਂ ਕਿ ਲੁਧਿਆਣਾ ਜ਼ੋਨ ਦੇ ਵਿੱਚ ਮੈਂ ਆਇਆ ਔਰ ਮੇਰਾ ਏਰੀਆ ਰਾਏਕੋਟ ਪੈਂਦਾ ਸੀ। ਜਦ ਮੈਂ ਇੱਥੇ ਆਇਆ, ਜੋ ਗੱਲਾਂ ਅਸੀਂ ਬਾਹਰ ਕਰਦੇ ਸੀ ਕਿ ਨਿਰੰਕਾਰੀ ਮਿਸ਼ਨ ਦਾ ਸਿਧਾਂਤ ਕੀ ਹੈ, ਨਿਰੰਕਾਰੀ ਮਿਸ਼ਨ ਸੰਸਾਰ ਨੂੰ ਕੀ ਦੇਣਾ ਚਾਹੁੰਦਾ ਹੈ, ਇਸ ਦੀ ਕੀ ਰੀਤ ਹੈ, ਇਸ ਦਾ ਕੀ ਰਿਵਾਜ ਹੈ, ਜਦ ਮੈਂ ਪੰਜਾਬ 'ਚ ਆ ਕੇ ਦੇਖਿਆ ਤਾਂ ਉਸ ਦੇ ਬਿਲਕੁਲ ਵਿਪਰੀਤ ਸੀ। ਅਸੀਂ ਉੱਥੇ ਮਾਨਵਤਾ ਦੀ, ਭਾਈਚਾਰੇ ਦੀ, ਇਨਸਾਨੀਅਤ ਦੀ, ਜਾਤ ਪਾਤ ਤੋਂ ਉੱਤੇ ਉੱਠ ਕੇ ਗੱਲ ਕਰਦੇ ਸੀ, ਪਰ ਜਦ ਪੰਜਾਬ 'ਚ ਆ ਕੇ ਵੇਖਿਆ ਤਾਂ ਮੈਨੂੰ ਵਿਪਰੀਤ ਨਜ਼ਰ ਆਇਆ। ਫਿਰ ਵੀ ਮੈਂ ਨਿਰੰਕਾਰੀ ਮਿਸ਼ਨ ਦੇ ਵਿੱਚ ਇੱਕ ਕਹਾਵਤ ਪਾਉਂਦੇ ਹੈ, ਸੰਤਾਂ ਨੇ ਕਿਹਾ ਵੀ ਹੈ ਕਿ ਖੁਦ ਨੂੰ ਸੰਭਾਲ, ਤੈਨੂੰ ਹੋਰਾਂ ਨਾਲ ਕੀ, ਓਏ ਗਠੜੀ ਸੰਭਾਲ, ਤੈਨੂੰ ਚੋਰਾਂ ਨਾਲ ਕੀ। ਇਹਨਾਂ ਠੱਗਾਂ ਚੋਰਾਂ ਦੀ ਮੈਂ ਪਰਵਾਹ ਨਾ ਕਰਦਿਆਂ ਹੋਇਆਂ ਮੈਂ ਆਪਣਾ ਪ੍ਰਚਾਰ ਦਾ ਕਰਮ ਸ਼ੁਰੂ ਕੀਤਾ। ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦਾਸ ਗਿਆਨ ਪ੍ਰਚਾਰਕ ਹੈ ਔਰ ਬਾਬਾ ਜੀ ਦੇ ਨਾਲ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨਾਲ ਦੇ ਮੈਂ ਕਈ ਟੂਰ ਕੀਤੇ ਸੀ। ਜਦ ਮੈਂ ਗਿਆਨ ਪ੍ਰਚਾਰਕ ਆਇਆ, ਜ਼ੋਨ ਲੁਧਿਆਣਾ ਦੇ ਵਿੱਚ ਸਿਰਫ ਤਿੰਨ ਹੀ ਗਿਆਨ ਪ੍ਰਚਾਰਕ ਸੀ, ਇੱਕ ਚਾਵਲਾ ਸਾਹਿਬ, ਇੱਕ ਆਨੰਦ ਸਾਹਿਬ, ਦਾਸ ਯਾਦਵਿੰਦਰ ਸਿੰਘ yadshajahanpuri। ਮੈਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਔਰ ਕਰੀਬਨ ਕਰੀਬਨ ਜਦ ਮੈਂ ਆਇਆ, ਦੇਖਿਆ ਕਿ ਰਾਏਕੋਟ ਬ੍ਰਾਂਚ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ 15 ਜਾਂ 20 ਪਰਿਵਾਰ ਜੁੜੇ ਹੋਏ ਸੀ ਤੇ ਬੜੀ ਮੁਸ਼ਕਲ ਦੇ ਨਾਲ 30-40 ਸਤਸੰਗ ਹੁੰਦੀ ਸੀ ਤੇ ਸਤਸੰਗ ਕਿਸੇ ਮਹਾਤਮਾ ਦੇ ਘਰੇ ਹੁੰਦੀ ਸੀ। ਉਦੋਂ ਭਵਨ ਨਹੀਂ ਸੀ ਬਣਿਆ, ਲੇਕਿਨ ਭਵਨ ਦੀ ਜਗ੍ਹਾ ਖਰੀਦ ਲਈ ਸੀ।
ਜਿਵੇਂ ਕਿ ਕਹਿੰਦੇ ਨੇ ਕਿ ਕੋਈ ਕਿਸੇ ਮਿਸ਼ਨ ਦਾ, ਕਿਸੇ ਧਰਮ ਦਾ ਜਾਂ ਕਿਸੇ ਡੇਰਾਵਾਦ ਦਾ ਕੱਟੜਵਾਦ ਹੋ ਜਾਂਦਾ ਹੈ, ਉਹ ਬਿਮਾਰੀ ਮੈਨੂੰ ਸੀ। ਮੈਂ ਨਿਰੰਕਾਰੀ ਮਿਸ਼ਨ ਦਾ ਬਿਲਕੁਲ ਕੱਟੜ ਹੋ ਗਿਆ ਸੀ ਔਰ ਮੈਂ ਲੱਭਦਾ ਫਿਰਦਾ ਹੁੰਦਾ ਸੀ ਕਿ ਕੋਈ ਮਿਲੇ ਤਾਂ ਮੈਂ ਨਿਰੰਕਾਰੀ ਮਿਸ਼ਨ ਦੀ ਗੱਲ ਕਰਾਂ। ਇੱਕ ਮੈਂ ਮਿਸਾਲ ਦੇ ਕੇ ਆਪਣੀ ਗੱਲ ਨੂੰ ਅੱਗੇ ਹੋਰ ਵਧਾਵਾਂਗਾ ਕਿ ਜਿਵੇਂ ਕੁੱਤੇ ਦੇ ਸਿਰ 'ਚ ਕੀੜੇ ਪੈ ਜਾਂਦੇ ਨੇ, ਉਹ ਕੋਈ ਜਗ੍ਹਾ ਲੱਭਦਾ ਫਿਰਦਾ ਹੁੰਦਾ ਹੈ ਕਿ ਕਿਤੇ ਸਿਰ ਘਸਾ ਕੇ ਉਹਨਾਂ ਕੀੜਿਆਂ ਤੋਂ ਥੋੜੀ ਜਿਹੀ ਰਾਹਤ ਪਾ ਲਾਂ। ਮੈਂ ਆਪਣੇ ਆਪ ਨੂੰ ਇੰਨਾ ਕੱਟੜਪੰਥੀ ਸਮਝਣ ਲੱਗ ਗਿਆ ਸੀ ਤੇ ਮੈਂ ਇਸ ਤਰੀਕੇ ਦੇ ਨਾਲ ਹੀ ਲੱਭਦਾ ਫਿਰਦਾ ਹੁੰਦਾ ਸੀ ਕਿ ਕਿਸੇ ਨੂੰ ਇਸ ਬ੍ਰਹਮ ਦਾ, ਇਸ ਸਚਾਈ ਦਾ ਗਿਆਨ ਦਿੱਤਾ ਜਾ ਸਕੇ। ਤੋ ਮੇਰੀ ਮਿਹਨਤ ਦਾ ਸਦਕਾ ਰਾਏਕੋਟ ਦੇ ਏਰੀਏ ਦੇ ਕਰੀਬਨ ਕਰੀਬਨ 60 ਪਿੰਡ ਮੈਂਨੇ ਰਾਏਕੋਟ ਦੇ ਨਾਲ ਜੋੜ ਦਿੱਤੇ। ਅਗਰ ਮੇਰੀ ਗੱਲ ਤੇ ਵਿਸ਼ਵਾਸ ਨਾ ਹੋਵੇ ਤੇ ਇਸ ਨਿਰੰਕਾਰੀ ਮਿਸ਼ਨ ਦੇ 60 ਪਿੰਡਾਂ ਦੇ ਵਿੱਚ ਆਪ ਜੀ ਸਰਵੇ ਕਰਕੇ ਮੇਰੇ ਬਾਰੇ ਪੁੱਛ ਸਕਦੇ ਹੋ। ਲੇਕਿਨ ਜੋ ਅੱਜ ਗੱਦੀਆਂ ਤੇ ਬੈਠੇ ਨੇ ਜਾਂ ਜੋ ਅਹੁਦੇ ਸੰਭਾਲੀ ਬੈਠੇ ਆ, ਇਹਨਾਂ ਨਾਲ ਗੱਲ ਨਾ ਕਰਿਓ, ਇਹ ਤਾਂ ਮੇਰੀ ਵਿਰੋਧਤਾ ਹੀ ਕਰਨਗੇ। ਜਦ ਮੈਂ 60 ਪਿੰਡ ਜੋੜ ਦਿੱਤੇ, ਜਗਰਾਵਾਂ ਦੀ ਸੰਗਤ ਰਾਏਕੋਟ ਆਉਣ ਲੱਗੀ। ਜਗਰਾਵਾਂ ਜੋ ਅੱਧੀ ਆਉਂਦੀ ਸੀ, ਬਰਨਾਲੇ ਤੋਂ ਵੀ ਇੱਧਰ ਸੰਗਤ ਆਉਣ ਲੱਗੀ। ਖਾਸ ਕਰਕੇ ਮੁੱਲਾਂਪੁਰ ਵਾਲਾ ਜਿਹੜਾ ਪ੍ਰਮੁੱਖ ਸੀ, ਉਹ ਤਾਂ ਮੇਰਾ ਵੈਰੀ ਹੀ ਬਣ ਗਿਆ ਸੀ। ਤੇ ਉਥੋਂ ਦੀ ਸੰਗਤ, ਅੱਧੀ ਸੰਗਤ ਕਰੀਬਨ ਕਰੀਬਨ ਰਾਏਕੋਟ ਆਉਣ ਲੱਗੀ। ਇਧਰੋਂ ਮਲੇਰਕੋਟਲੇ ਦੇ ਕਈ ਪਿੰਡਾਂ ਤੱਕ ਜਾ ਕੇ ਮੈਂ ਜਦ ਪ੍ਰਚਾਰ ਕੀਤਾ ਤਾਂ ਲੋਕ ਇਧਰ ਨੂੰ ਆਉਣ ਲੱਗੇ, ਕਿਉਂਕਿ ਗਿਆਨ ਪ੍ਰਚਾਰਕ ਸੀ। ਜੋ ਆਉਂਦਾ ਸੀ, ਜੋ ਮੰਗਦਾ ਸੀ, ਉਹ ਮੇਰੇ ਕੋਲੇ ਮੇਰੇ ਸਾਹਿਬ ਨੇ ਸੌਦਾ ਵੇਚਣ ਵਾਸਤੇ ਮੈਨੂੰ ਦਿੱਤਾ ਸੀ ਤੇ ਮੈਂ ਉਹ ਸੌਦਾ ਵੇਚ ਦਿੰਦਾ ਸੀ। ਐਦਾਂ ਕਰਦਿਆਂ ਕਰਦਿਆਂ 25 30 ਮਹਾਤਮਾ ਤੋਂ, 40 ਮਹਾਤਮਾ ਤੋਂ ਇੱਥੇ ਕਰੀਬਨ ਕਰੀਬਨ 1500 ਮਹਾਤਮਾ ਦੀ ਗਿਣਤੀ ਹੋਣ ਲੱਗੀ। ਭਵਨ ਵੀ ਬਣ ਗਿਆ, ਭਵਨ ਦੇ ਵਿੱਚ ਬੈਠਣ ਨੂੰ ਜਗ੍ਹਾ ਨਹੀਂ ਸੀ। ਅਖੀਰ ਇਹਨਾਂ ਨੂੰ ਪ੍ਰੋਬਲਮ ਹੋ ਗਈ, ਕਿਉਂਕਿ ਇਹਨਾਂ ਨੇ ਇੱਥੇ ਭਵਨਾਂ ਦੇ ਵਿੱਚ, ਬ੍ਰਾਂਚਾਂ ਦੇ ਵਿੱਚ ਧੜੇਬੰਦੀ ਦੇਖੀ, ਜਿਸ ਦੀ ਧੜੇਬੰਦੀ, ਪਹਿਲੀ ਧੜੇਬੰਦੀ ਦੇਖੀ ਮੈਂ ਨਿਹਾਲ ਸਿੰਘ ਵਾਲਾ। ਫਿਰ ਹੋਰ ਵੀ ਕਈ ਜਗ੍ਹਾਵਾਂ ਤੇ ਮੈਨੂੰ ਭੇਜਿਆ ਗਿਆ, ਜਿਵੇਂ ਪਾਇਲ ਹੈ, ਸਮਰਾਲਾ ਹੈ, ਫਿਰੋਜ਼ਪੁਰ ਹੈ। ਇਹਨਾਂ ਜਗ੍ਹਾ ਤੇ ਜਦ ਦੇਖਿਆ ਕਿ ਆਪਸ ਵਿੱਚ ਇਹ ਸਾਰੇ ਹੀ ਲੜੀ ਜਾਂਦੇ ਨੇ, ਇਹਨਾਂ ਨੇ ਜੋ ਗੁਰੂ ਦੇ ਸਿਧਾਂਤ ਨੂੰ ਇੰਨਾ ਵਿਗਾੜ ਰੱਖਿਆ ਹੈ, ਇਹਨਾਂ ਗੁਰੂ ਦੇ ਸਿਧਾਂਤ ਨੂੰ ਇਹਨਾਂ ਨੇ ਪਿੱਛੇ ਛੱਡ ਦਿੱਤਾ ਹੈ, ਸਿਰਫ ਆਪਦੀਆਂ ਕੁਰਸੀਆਂ ਤੇ ਆਪਦੀਆਂ ਪ੍ਰਧਾਨਗੀਆਂ ਲੈਣ ਵਾਸਤੇ ਇਹ ਕਿੰਨੀ ਹੱਦ ਤੱਕ ਗਿਰ ਸਕਦੇ ਨੇ, ਇਹ ਮੈਥੋਂ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਮੈਂ ਬਚਪਨ ਹੀ ਖਾਨਦਾਨੀ ਨਿਰੰਕਾਰੀ ਹਾਂ।
ਮੇਰੀ 7 ਸਾਲ ਦੀ ਉਮਰ ਸੀ ਜਦ ਮੈਨੂੰ ਇਸ ਬ੍ਰਹਮ ਦਾ ਗਿਆਨ ਹੋ ਗਿਆ। ਇਸ ਨਿਰੰਕਾਰੀ ਮਿਸ਼ਨ ਵਾਸਤੇ ਮੈਂ ਜ਼ਿੰਦਗੀ ਦੇ 50 ਸਾਲ ਦਿੱਤੇ ਔਰ ਸਰਵਿਸ ਦੇ ਦੌਰਾਨ ਤਕਰੀਬਨ ਲੱਖਾਂ ਪਰਿਵਾਰ ਜੋੜੇ ਨੇ। ਮੈਂ ਕੱਟੜ ਹੋ ਗਿਆ ਸੀ, ਪਾਗਲ ਹੋ ਗਿਆ ਸੀ। ਲੇਕਿਨ ਜਦ ਮੈਂ ਪੰਜਾਬ ਆਇਆ, ਮੈਨੂੰ ਪਛਤਾਵਾ ਆਇਆ। ਮੈਂ ਇੱਕ ਮਿਸਾਲ ਦੇਣਾ ਚਾਹੁੰਦਾ ਹਾਂ ਕਿ ਕਿਸੇ ਦੇ ਬੇਟੇ ਦਾ ਵਿਆਹ ਹੋਇਆ, ਕੁੜਮਾਂ ਨੇ ਕੁੜਮ ਨੂੰ ਛਾਪ ਪਾ ਦਿੱਤੀ। ਉਹ ਬੜਾ ਖੁਸ਼ ਸੀ ਕਿ ਮੈਨੂੰ ਕੁੜਮਾਂ ਨੇ ਛਾਪ ਪਾ ਦਿੱਤੀ। ਲੇਕਿਨ ਕੁਝ ਟਾਈਮ ਤੋਂ ਬਾਅਦ ਦੇਖਿਆ ਕਿ ਉਹ ਛਾਪ ਥੋੜਾ ਥੋੜਾ ਕਾਲੀ ਹੋਣ ਲੱਗੀ, ਤਾਂ ਉਸਨੇ ਕਿਸੇ ਜੌਹਰੀ ਕੋਲੇ, ਸੁਨਿਆਰੇ ਕੋਲੇ ਜਾ ਕੇ ਉਹ ਦਿਖਾਈ, ਤਾਂ ਪਤਾ ਲੱਗਿਆ ਕਿ ਇਹ ਤਾਂ ਪਿੱਤਲ ਹੈ। ਤਾਂ ਮੈਨੂੰ ਵੀ ਇਸੇ ਤਰੀਕੇ ਨਾਲ ਨਿਰੰਕਾਰੀ ਮਿਸ਼ਨ ਦੇ ਵਿੱਚ ਜੋ ਪੰਜਾਬ ਦੇ ਵਿੱਚ ਬੁਰਾਈ ਨਜ਼ਰ ਆਈ, ਤਾਂ ਮੈਨੂੰ ਮਹਿਸੂਸ ਹੋਇਆ ਕਿ ਅੱਜ ਤੱਕ ਤਾਂ ਮੈਂ ਪਿੱਤਲ ਹੀ ਢੋਂਦਾ ਰਿਹਾ, ਜਿਹਨੂੰ ਸੋਨਾ ਸਮਝ ਕੇ। ਮੈਂ ਮਿਸ਼ਨ ਤੇ ਉਂਗਲੀ ਨਹੀਂ ਉਠਾ ਸਕਦਾ, ਲੇਕਿਨ ਜੋ ਮਿਸ਼ਨ ਦੇ ਵਿੱਚ ਇੱਕ ਮੰਡਲ ਹੈ, ਮੰਡਲ ਦੇ ਵਿੱਚ ਗੱਦਾਰ ਲੋਕ ਬੈਠੇ ਨੇ, ਜੋ ਕਿ ਸਿਰਫ ਮੰਡਲ ਦੇ ਪੈਸੇ ਨੂੰ ਖਾਣ ਨੂੰ ਤਿਆਰ ਨੇ। ਕਿਉਂਕਿ ਮੈਨੂੰ ਨਹੀਂ ਪਤਾ, ਮੈਨੂੰ 20 ਸਾਲ ਹੋ ਗਏ ਨਿਰੰਕਾਰੀ ਮਿਸ਼ਨ ਛੱਡੇ ਨੂੰ, ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਲੇਕਿਨ ਹੁਣ ਇਹ ਕਹਿੰਦਾ, ਤੂੰ ਬੋਲ, ਉਹ ਤੂੰ ਬੋਲ, ਤੂੰ ਬੋਲ। ਨਿਰੰਕਾਰੀ ਮਿਸ਼ਨ 'ਚ ਕੀੜੇ ਪੈ ਗਏ ਨੇ, ਉਹਨਾਂ ਕੀੜਿਆਂ ਨੂੰ ਜਦ ਤੂੰ ਬੋਲੇਗਾ ਤਾਂ ਮਾੜਾ ਮੋਟਾ ਅਸਰ ਜ਼ਰੂਰ ਹੋਊਗਾ। ਇਹਨਾਂ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ, ਕੋਈ ਸੰਚਾਲਕ ਬਣਿਆ ਬੈਠਾ ਹੈ, ਕੋਈ ਪ੍ਰਮੁੱਖ ਬਣਿਆ ਬੈਠਾ ਹੈ, ਕੋਈ ਹੋਰ ਬਣਿਆ, ਉਹਨਾਂ ਦੀਆਂ ਕਰਤੂਤਾਂ ਮੈਂ ਦੱਸਾਂਗਾ। ਇੱਥੋਂ ਤੱਕ ਮੈਂ ਜਾਣਦਾ ਹਾਂ ਕਿ ਖਾਸ ਕਰਕੇ ਸਾਡੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਘਰਾਂ 'ਚ ਸੰਗਤਾਂ ਹੁੰਦੀਆਂ ਸੀ, ਜਦੋਂ ਉੱਥੇ ਭਵਨ ਬਣ ਗਏ ਤਾਂ ਉਹਨਾਂ ਨੂੰ ਦਰਕਨਾਰ ਕਰਕੇ ਪੈਸੇ ਵਾਲੇ ਲੱਭ ਕੇ, ਕੋਈ ਮੈਡੀਕਲ ਸਟੋਰ ਵਾਲਾ, ਕੋਈ ਹੋਰ ਫੈਕਟਰੀ ਵਾਲਾ, ਕੋਈ ਭੱਠੇ ਵਾਲਾ, ਮੈਂ ਦੱਸਾਂਗਾ ਹਰ ਬ੍ਰਾਂਚ ਦਾ ਜ਼ਿਕਰ, ਕਿਵੇਂ ਕਿਵੇਂ ਐਸ ਐਸ ਚਾਵਲਾ ਸਾਹਿਬ ਨੇ ਇੱਥੇ ਗਦਰ ਮਚਾਇਆ ਹੋਇਆ ਸੀ। ਸਭ ਤੋਂ ਵੱਧ ਕਰਪਸ਼ਨ ਲੁਧਿਆਣਾ ਜ਼ੋਨ ਦੇ ਵਿੱਚ ਮੈਨੂੰ ਨਜ਼ਰ ਆਈ। ਤਾਂ ਇਹਨਾਂ ਕਾਰਨਾਂ ਕਰਕੇ ਮੇਰਾ ਮਨ ਡੋਲ ਗਿਆ, ਮੇਰਾ ਮਨ ਡੋਲ ਗਿਆ, ਮੇਰਾ ਮਨ ਡੋਲ ਗਿਆ ਕਿ ਗੁਰੂ ਕੀ ਕਹਿੰਦਾ ਹੈ, ਗੁਰੂ ਦਾ ਸਿਧਾਂਤ ਕੀ ਕਹਿੰਦਾ ਹੈ, ਗੁਰੂ ਦੀ ਮਰਿਆਦਾ ਕੀ ਕਹਿੰਦੀ ਹੈ, ਔਰ ਇਹ ਕੀ ਕਰ ਰਹੇ ਨੇ। ਇਹ ਸਿਰਫ ਲੁਟੇਰੇ ਪੈਸਾ ਇਕੱਠਾ ਕਰਨ ਵਾਸਤੇ ਬੈਠੇ ਨੇ। ਅੱਜ ਦੀ ਵੀਡੀਓ ਮੈਂ ਇੰਨੀ ਹੀ ਕੀ ਪਾਵਾਂਗਾ। ਅੱਗੇ ਮੈਂ ਹਰ ਇੱਕ ਬ੍ਰਾਂਚ ਦਾ, ਕਿਉਂਕਿ ਜਿਹੜੀਆਂ ਜਿਹੜੀਆਂ ਬ੍ਰਾਂਚਾਂ ਦੇ ਵਿੱਚ ਮੈਂ ਪ੍ਰਚਾਰ ਕਰਨ ਗਿਆ, ਉੱਥੋਂ ਉਹਨਾਂ ਲੋਕਾਂ ਨੇ ਦੱਸਿਆ ਕਿ ਲੁਧਿਆਣਾ ਜ਼ੋਨ ਦੇ ਵਿੱਚ ਜਿੰਨਾ ਗਦਰ ਐਸ ਐਸ ਚਾਵਲਾ ਨੇ ਮਚਾਇਆ ਸੀ, ਉਹ ਮੈਂ ਜਾਣਦਾ। ਅਗਲੀ ਵੀਡੀਓ 'ਚ ਫਿਰ ਮੈਂ ਜ਼ਿਕਰ ਕਰਾਂਗਾ। ਅੱਜ ਦੀ ਵੀਡੀਓ ਇੰਨੀ ਹੀ ਮੈਂ ਪਾਵਾਂਗਾ, ਕਿਉਂਕਿ ਨਿਰੰਕਾਰੀ ਮਿਸ਼ਨ ਬਿਲਕੁਲ ਸਹੀ ਸੀ। ਬਾਬਾ ਬੂਟਾ ਸਿੰਘ ਦਾ ਜੋ ਮਿਸ਼ਨ ਸੀ, ਜੋ ਬਾਬਾ ਬੂਟਾ ਸਿੰਘ ਮਿਸ਼ਨ ਲੈ ਕੇ ਚੱਲਿਆ ਸੀ, ਉਹ ਮਿਸ਼ਨ ਬਿਲਕੁਲ ਸਹੀ ਸੀ, ਬਿਲਕੁਲ ਸਹੀ ਸੀ, ਬਿਲਕੁਲ ਸਹੀ ਸੀ। ਉਦੋਂ ਬਾਅਦ ਇਹ ਮਿਸ਼ਨ ਵਪਾਰੀਆਂ ਦੇ ਹੱਥ 'ਚ ਆ ਗਿਆ। ਇਹ ਵਪਾਰੀ ਸਿਰਫ ਪੈਸਾ ਇਕੱਠਾ ਕਰਨਾ ਜਾਣਦੇ ਨੇ। ਇਹਨਾਂ ਕੋਲੇ ਨਾ ਇਨਸਾਨੀਅਤ ਹੈ, ਨਾ ਭਾਈਚਾਰਾ ਹੈ, ਨਾ ਮਾਨਵਤਾ ਹੈ। ਇਹ ਉਹੀ ਠੱਗੀਆਂ ਕਰਦੇ ਨੇ, ਉਹੀ ਇਹ ਬੇਈਮਾਨੀਆਂ ਕਰਦੇ ਨੇ। ਇਹਨਾਂ 'ਚੋਂ ਕੋਈ ਜਾਤ ਪ੍ਰਥਾ ਨਹੀਂ ਗਈ। ਔਰ ਇਸ ਨਿਰੰਕਾਰੀ ਮਿਸ਼ਨ ਨੂੰ ਪੰਜਾਬ ਦੇ ਵਿੱਚ ਖੜੇ ਕਰਨ ਵਾਲੇ ਇਹ ਐਸਸੀ ਸਮਾਜ ਦੇ ਹੀ ਲੋਕ ਨੇ, ਲੇਕਿਨ ਅੱਜ ਉਹਨਾਂ ਨੂੰ ਜਦੋਂ ਉੱਥੇ ਭਵਨ ਬਣ ਜਾਂਦਾ ਹੈ, ਉਹਨਾਂ ਨੂੰ ਕੱਢ ਕੇ ਬਾਹਰ ਮਾਰਦੇ ਨੇ, ਕਿਉਂਕਿ ਇਹਨਾਂ ਨੂੰ ਪੈਸੇ ਵਾਲਾ ਚਾਹੀਦਾ ਹੈ। ਮੈਂ ਸਤਿਗੁਰੂ ਬਾਬਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਜੇ ਤੈਨੂੰ ਪੈਸੇ ਵਾਲੇ ਚਾਹੀਦੇ ਹੈ ਤਾਂ ਸਾਨੂੰ ਪੈਸੇ ਵਾਲਾ ਬਣਾ ਦੇ, ਸਾਨੂੰ ਪੈਸੇ ਵਾਲਾ ਬਣਾ ਦੇ। ਅਸੀਂ ਜ਼ਿੰਦਗੀਆਂ ਲਾ ਦਿੱਤੀਆਂ ਤੇਰੇ ਦਰ ਤੇ, ਅਸੀਂ ਜ਼ਿੰਦਗੀਆਂ ਲਾਤੀਆਂ ਤੇਰੇ ਦਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।